ਸਾਡਾ ਝੋਨਾ ਨਿਸਰਨਾ ਸ਼ੁਰੂ ਹੋ ਗਿਆ ਹੈ ਤੇ ਉਧਰ ਜ਼ਿਮੀਂਦਾਰਾਂ ਨੇ ਹੁਣ ਝੋਨੇ ਦੇ ਉੱਤੇ ਵੱਧ ਤੋਂ ਵੱਧ ਸਪਰੇਹਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਬੜੇ ਤਰ੍ਹਾਂ ਦੀਆਂ ਸਪਰੇਆਂ ਸਾਡੇ ਜ਼ਿਮੀਂਦਾਰਾਂ ਨੂੰ ਕਰਨੀਆਂ ਪੈਂਦੀਆਂ। ਝੋਨੇ ਦੇ ਉੱਤੇ ਜਿਹੜੀ ਆਪਾਂ ਸਪਰੇਅ ਕਰਦੇ ਹਾਂ ਨਾ, ਉਹਦੇ ਚੋਂ ਕੁਝ ਸਪਰੇਅ ਤਾਂ ਹੁੰਦੀ ਹੈ ਜਿਹੜੀ ਫੰਗੀਸਾਈਡ ਹੁੰਦੀ ਹੈ ਫੰਗਸ ਵਾਸਤੇ, ਕੋਈ ਇਨਸੈਕਟਸ ਵਾਸਤੇ ਹੁੰਦੀ ਹੈ, ਕੁਝ ਸਪਰੇਹਾਂ ਖੁਰਾਕੀ ਤੱਤਾਂ ਵਾਸਤੇ ਹੁੰਦੀਆਂ। ਹੁਣ ਇੱਥੇ ਜਿਹੜਾ ਸਭ ਤੋਂ ਵੱਡਾ ਝੋਲ ਹੈ ਉਹ ਹੁੰਦਾ ਹੈ ਜਿਹੜੀ ਖੁਰਾਕੀ ਤੱਤਾਂ ਵਾਲੀ ਸਪਰੇਅ ਹੁੰਦੀ ਹੈ ਨਾ ਉਸ ਦੌਰਾਨ, ਕਿਉਂਕਿ ਉਹ ਜਿਹੜੀ ਖੁਰਾਕੀ ਤੱਤਾਂ ਵਾਲੀ ਸਪਰੇਅ ਹੈ ਉਹਦੇ 'ਚ ਸਾਨੂੰ ਧਿਆਨ ਰੱਖਣਾ ਪੈਂਦਾ ਹੈ ਵੀ ਪਿਛਲੇ ਸਾਲ ਦਾ ਜਿਹੜਾ ਆਪਣਾ ਤਜਰਬਾ ਰਿਹਾ ਝੋਨੇ ਦਾ, ਉਦੋਂ ਸਾਨੂੰ ਕੀ ਕੀ ਦਿੱਕਤਾਂ ਆਈਆਂ, ਕਿਹੋ ਜਿਹਾ ਟੈਂਪਰੇਚਰ ਸੀਗਾ, ਕਿਵੇਂ ਦਾ ਮੌਸਮ ਰਿਹਾ ਸੀ ਉਸ ਵੇਲੇ, ਜਾਂ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਪਿਛਲੀ ਵਾਰ ਵੇਲੇ ਝੋਨੇ 'ਚ ਆਈਆਂ ਸੀਗੀਆਂ। ਇਹ ਸਾਰੀਆਂ ਚੀਜ਼ਾਂ ਦਾ ਇੱਕ ਡਾਟਾ ਮਿਲਾ ਕੇ ਪੂਰਾ ਨਿਚੋੜ ਕੱਢ ਕੇ ਸਾਨੂੰ ਫੇਰ ਇੱਕ ਨਵੀਂ ਸਪਰੇਅ ਡਿਸਾਈਡ ਕਰਨੀ ਪੈਂਦੀ ਹੈ, ਇੱਕ ਫੈਸਲਾ ਲੈਣਾ ਪੈਂਦਾ ਹੈ ਵੀ ਇਹ ਸਪਰੇਅ ਹੁਣ ਸਾਡੇ ਵਾਸਤੇ ਵਧੀਆ ਰਹੂਗੀ। ਇਹਦੇ ਚੋਂ ਖਾਸੀਆਂ ਸਪਰੇਆਂ ਇਸ ਗੱਲ ਤੇ ਵੀ ਨਿਰਭਰ ਕਰਦੀਆਂ ਵੀ ਸਾਡੀ ਝੋਨੇ ਦੀ ਵੈਰਾਈਟੀ ਪਹਿਲਾਂ ਕਿਹੜੀ ਸੀ ਤੇ ਹੁਣ ਕਿਹੜੀ ਹੈ, ਹਨਾ, ਇਹ ਵੀ ਨਾਲ ਦੇਖਣਾ ਪੈਂਦਾ। ਕਈ ਵਾਰੀ ਸਾਡੇ ਜ਼ਿਮੀਂਦਾਰ ਭਰਾ ਕੀ ਕਰਦੇ ਆ ਵੀ ਦੇਖੋ ਦੇਖੀ ਜਿਵੇਂ ਨਾਲ ਦੀ ਵੱਟ ਵਾਲੇ ਨੇ ਜਿਹੜੀ ਸਪਰੇਅ ਕਰਤੀ ਉਹੋ ਜੀ ਆਪਾਂ ਕਰ ਦਿੰਨੇ ਆ, ਮਤਲਬ ਕਿ ਤੁੱਕੇ ਜੇ ਨਾਲ ਕਰ ਦਿੰਨੇ ਆ। ਉਹ ਜਮਾਂ ਗਲਤ ਚੀਜ਼ ਹੈ, ਉਹ ਨਹੀਂ ਕਦੇ ਵੀ ਕਰਨੀ ਚਾਹੀਦੀ। ਹੁਣ ਉਹ ਤਾਂ ਜੇ ਤੁਸੀਂ ਇੱਕ ਮਤਲਬ ਬੁੱਤਾ ਸਾਰਨਾ ਹੈ, ਆਪਾਂ ਕਹਿ ਦਈਏ ਵੀ ਇੱਕ ਡਿਊਟੀ ਹੈ ਸਪਰੇਅ ਕਰਨੀ, ਉਹ ਤੇ ਭਾਵੇਂ ਤੁਸੀਂ ਖਾਲੀ ਯੂਰੀਏ ਦੀ ਇੱਕ ਵਾਰ ਛਿੱਟਾ ਦੇ ਦਿਓ, ਉਹਦੇ ਨਾਲ ਵੀ ਇੱਕ ਵਾਰ ਫਸਲ ਜਿਹੜੀ ਹਰੀ ਭਰੀ ਹੋ ਜਾਏਗੀ। ਪਰ ਇੱਥੇ ਅਸਲ 'ਚ ਦੇਖਣ ਵਾਲੀ ਗੱਲ ਇਹ ਹੁੰਦੀ ਹੈ ਵੀ ਤੁਹਾਡੇ ਝੋਨੇ ਨੂੰ, ਤੁਹਾਡੀ ਫਸਲ ਨੂੰ ਲੋੜ ਕਿਹੜੇ ਤੱਤਾਂ ਦੀ ਹੈ। ਮੁੱਦੇ ਦੀ ਗੱਲ ਇਹ ਹੈ, ਕਈ ਵਾਰ ਨਾ ਆਪਾਂ ਆ ਜਿਵੇਂ ਅਸੀਂ ਹੁਣ YouTube ਤੇ ਵੀਡੀਓ ਪਾ ਰਹੇ ਹਾਂ, ਇਦਾਂ ਹੀ ਹੋਰ ਚੈਨਲਾਂ ਨੇ ਪਾਈਆਂ ਹੁੰਦੀਆਂ, ਆਪਾਂ ਉਹਦੇ ਹਿਸਾਬ ਨਾਲ ਉਹਨਾਂ ਤੋਂ ਸੁਣ ਕੇ ਉਹਨਾਂ ਦੀ ਰਿਸਰਚ ਦੇ ਹਿਸਾਬ ਨਾਲ ਵੀ ਆਪਾਂ ਸਪਰੇਅ ਕਰ ਦਿੰਨੇ ਆ, ਪਰ ਉਹਨਾਂ ਦੀ ਰਿਸਰਚ ਉਸ ਫਸਲ ਲਈ ਠੀਕ ਹੈ ਜਿਹੜੀ ਤੇ ਉਹਨਾਂ ਨੇ ਰਿਸਰਚ ਕੀਤੀ ਹੈ। ਤੁਹਾਡੀ ਫਸਲ ਵਾਸਤੇ ਕੀ ਠੀਕ ਹੈ ਇਹ ਤੁਸੀਂ ਦੇਖਣਾ ਹੈ। ਕਈ ਵਾਰ ਜਿਹੜੀ ਆਪਾਂ ਵੀਡੀਓ ਦੇਖਦੇ ਹਾਂ ਉਹ ਪਿਛਲੇ ਸਾਲ ਵਾਲੀ ਦੇਖ ਲੈਂਦੇ ਹਾਂ, ਉਹ ਹੋ ਸਕਦਾ ਹੈ ਵੀ ਪਿਛਲੇ ਸਾਲ ਦੇ ਮੌਸਮ ਦੇ ਹਿਸਾਬ ਨਾਲ ਠੀਕ ਹੋਏ, ਪਰ ਹੁਣ ਮੌਸਮ ਕੁਝ ਹੋਰ ਤਰ੍ਹਾਂ ਦਾ ਹੋ ਜਾਂਦਾ ਹੈ, ਹਰ ਸਾਲ ਸਾਲ ਦਰ ਸਾਲ ਫਰਕ ਪੈਂਦਾ ਹੈ। ਸੋ ਇਹ ਚੀਜ਼ ਨੂੰ ਆਪਾਂ 100% ਸਹੀ ਨਹੀਂ ਮੰਨ ਸਕਦੇ ਵੀ ਤੁਸੀਂ ਪਿਛਲੇ ਸਾਲ ਵਾਲੀ ਵੀਡੀਓ ਦੇਖ ਕੇ ਸਪਰੇਅ ਕਰਦੇ ਹੋ ਤਾਂ ਉਹ ਸਹੀ ਹੋਊਗੀ। ਨਹੀਂ, ਇਦਾਂ ਨਹੀਂ। ਹੁਣ ਦੀ ਜੋ ਕਰੰਟ ਸਿਚੁਏਸ਼ਨ ਹੈ, ਜੋ ਮੌਜੂਦਾ ਹਾਲਾਤ ਹੈ ਤੁਹਾਡੀ ਫਸਲ ਦੇ, ਉਹਦੇ ਹਿਸਾਬ ਨਾਲ ਰਿਸਰਚ ਕਰਕੇ ਕਰਨੀ ਹੈ। ਤੁਹਾਨੂੰ ਇਹ ਗੱਲ ਵੀ ਧਿਆਨ 'ਚ ਰੱਖਣੀ ਪਏਗੀ ਵੀ ਪਿਛਲੇ ਸਾਲ ਜਿਹੜੀ ਬਾਰਿਸ਼ ਹੋਈ ਸੀ ਉਹ ਕਿੰਨੀ ਕੁ ਹੋਈ ਸੀ ਤੇ ਇਸ ਸਾਲ ਜਿਹੜੀ ਬਾਰਿਸ਼ ਹੈ ਉਹ ਕਿੰਨੇ ਕੁ mm ਹੋਈ ਹੈ, ਇਹ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਹੈ। ਹੁਣ ਗੱਲ ਇਹ ਉੱਠਦੀ ਹੈ, ਪ੍ਰਸ਼ਨ ਇਹ ਉੱਠਦਾ ਹੈ ਵੀ ਉਹ ਰਿਸਰਚ ਕਿਵੇਂ ਕੀਤੀ ਜਾਏ, ਵੱਟ ਤੇ ਘੁੰਮਦਾ ਬੰਦਾ ਇੱਕ ਰਿਸਰਚ ਕਿਵੇਂ ਕਰ ਸਕਦਾ ਹੈ। ਉਹ ਤਰੀਕਾ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ ਵੀ ਤੁਸੀਂ ਆਪਦੀ ਫਸਲ ਦੇ ਉੱਤੇ ਰਿਸਰਚ ਕਿਵੇਂ ਕਰਨੀ ਹੈ। ਸੋ ਇਸ ਵਾਸਤੇ ਤੁਹਾਨੂੰ ਵੀਡੀਓ ਪੂਰੀ ਦੇਖਣੀ ਪਏਗੀ। ਸੋ ਦੋਸਤੋ, ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸ ਦਵਾਂ ਵੀ ਜਿਹੜੀ ਆਪਾਂ ਝੋਨਾ ਲਾਉਣ ਤੋਂ ਪਹਿਲਾਂ ਵੀ ਕੁਝ ਖੁਰਾਕੀ ਤੱਤ ਆਪਣੀ ਜ਼ਮੀਨ ਦੇ ਵਿੱਚ ਪਾਉਂਦੇ ਆ, ਝੋਨਾ ਲਾਉਣ ਤੋਂ ਬਾਅਦ ਵੀ ਪਾਉਂਦੇ ਆ, ਜਦੋਂ ਬੂਟਾ ਕਰ ਜਾਂਦੀ ਆ ਉਦੋਂ ਵੀ ਆਪਾਂ ਸਪਰੇਅ ਕਰਦੇ ਆ, ਕੁਝ ਤੱਤ ਪਾਉਂਦੇ ਆ, ਪਰ ਫੇਰ ਵੀ ਝੋਨੇ ਦੇ ਨਿਸਰਨ ਤੱਕ ਸਾਨੂੰ ਦੁਬਾਰਾ ਸਪਰੇਅ ਕਰਨੀ ਪੈਂਦੀ ਹੈ। ਉਹਦੇ ਪਿੱਛੇ ਕਾਰਨ ਪਤਾ ਕੀ ਹੈ? ਉਹਦੇ ਪਿੱਛੇ ਕਾਰਨ ਇਹ ਹੁੰਦਾ ਹੈ ਵੀ ਜਿਹੜੇ ਅਸੀਂ ਖੁਰਾਕੀ ਤੱਤ ਪਹਿਲਾਂ ਪਾਏ ਹੈ ਨਾ, ਅਸਲ 'ਚ ਜਿਹੜਾ ਤੁਹਾਡਾ ਬੂਟਾ ਹੈ ਉਹ ਹੁਣ ਵੱਡਾ ਹੋ ਗਿਆ, ਉਹਦੀ ਨਾਲੀ ਬਣ ਗਈ ਹੈ, ਉਹ ਜੜ ਰਾਹੀਂ ਪੂਰਾ ਪੌਸ਼ਟਿਕ ਤੱਤ ਹੈ, ਉਹਦੇ ਖੁਰਾਕੀ ਤੱਤ ਹੈ, ਉਹ ਸਿਰੇ ਤੱਕ ਨਹੀਂ ਪਹੁੰਚਦੇ, ਪੱਤੀਆਂ ਤੱਕ ਨਹੀਂ ਪਹੁੰਚਦੇ। ਉਹ ਜਦੋਂ ਉਹਨੇ ਨਿਸਰਨਾ ਹੈ ਉੱਥੇ ਤੱਕ ਉਹ ਪੂਰਾ ਜਿਹੜਾ ਪੋਟਾਸ਼ ਹੈ, ਜ਼ਿੰਕ ਹੈ, ਨਾਈਟ੍ਰੋਜਨ ਹੈ, ਬੋਰੋਨ ਹੈ, ਇਹੋ ਜਿਹੇ ਖੁਰਾਕੀ ਤੱਤ ਜਿੰਨੀ ਮਾਤਰਾ 'ਚ ਚਾਹੀਦੇ ਹੈ ਨਾ, ਉਹ ਪੱਤਿਆਂ ਤੱਕ ਜਾਂ ਉਹਦੇ ਨਿਸਰਨ ਵਾਲੀ ਥਾਂ ਤੱਕ ਨਹੀਂ ਪਹੁੰਚਦੇ ਹੈਗੇ। ਤਾਂ ਸਾਨੂੰ ਉਸ ਵੇਲੇ ਤੇ ਜਾ ਕੇ ਇਸ ਸਟੇਜ ਤੇ ਇੱਕ ਸਪਰੇਅ ਉੱਪਰੋਂ ਕਰਨੀ ਪੈਂਦੀ ਹੈ। ਅਸਲ 'ਚ ਨਾ ਜਦੋਂ ਨਿਸਰਨ ਲੱਗ ਜਾਂਦਾ ਹੈ ਸਾਡਾ ਝੋਨਾ, ਉਸ ਵੇਲੇ ਆ ਕੇ ਜਿਹੜਾ ਬੂਟਾ ਹੈ ਸਾਡੇ ਝੋਨੇ ਦਾ, ਉਹ ਦੋ ਚੀਜ਼ਾਂ ਤੇ ਸਭ ਤੋਂ ਜ਼ਿਆਦਾ ਜ਼ੋਰ ਲਾਉਂਦਾ ਹੈ। ਇੱਕ ਤੇ ਜ਼ੋਰ ਲਾਉਂਦਾ ਹੈ ਉਹ ਵੀ ਉਹਨੇ ਜਿਉਂਦਾ ਰਹਿਣਾ ਹੁੰਦਾ, ਆਪਣੇ ਆਪ ਨੂੰ ਹਰਾ ਭਰਾ ਰੱਖਣਾ ਹੁੰਦਾ। ਦੂਜਾ ਜਿਹੜਾ ਵੱਡਾ ਜ਼ੋਰ ਲੱਗਦਾ ਹੈ ਬੂਟੇ ਦਾ, 70% ਯਾਨੀ ਕਿ ਆਪਾਂ ਤਾਕਤ ਕਹਿ ਲਈਏ ਬੂਟੇ ਦੀ ਲੱਗਦੀ ਹੈ, ਉਹ ਲੱਗਦੀ ਹੈ ਵੀ ਉਹਦੀ ਗੋਭ ਦੇ ਵਿੱਚੋਂ ਜਿਹੜਾ ਦਾਣਾ ਪੈਦਾ ਹੋ ਰਿਹਾ ਹੈ ਉਹਦੇ ਵਿੱਚ ਦੁੱਧ ਭਰਨਾ, ਆਪਣੀ ਅਗਲੀ ਪੀੜ੍ਹੀ ਵਾਸਤੇ ਉਸ ਬੂਟੇ ਨੇ ਬੀਜ ਤਿਆਰ ਕਰਨਾ ਹੈ। ਇਸ ਚੀਜ਼ ਦੇ ਉੱਤੇ ਬੂਟਾ ਜਿਹੜਾ 70% ਜ਼ੋਰ ਲਾ ਦਿੰਦਾ ਹੈ। ਤਾਂ ਹੀ ਜਾ ਕੇ ਇਸ ਟਾਈਮ ਤੇ ਕਈ ਵਾਰੀ ਸਾਡੇ ਝੋਨੇ ਦੇ ਬੂਟੇ ਉਹਦੀ ਪੱਤੀਆਂ ਸੁੱਕਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਉਹਦਾ 70-80% ਜ਼ੋਰ ਆਪਣੀ ਅਗਲੀ ਪੀੜ੍ਹੀ ਵਾਸਤੇ ਬੀਜ ਤਿਆਰ ਕਰਨ ਤੇ ਲੱਗਿਆ ਹੋਇਆ ਹੁੰਦਾ ਹੈ ਤੇ ਆਪਣੇ ਆਪ ਦੇ ਵਾਸਤੇ ਉਹ ਓਨੇ ਖੁਰਾਕੀ ਤੱਤ ਜੜ ਰਾਹੀਂ ਨਹੀਂ ਲੈ ਸਕਦਾ। ਦੇਖੋ, ਇੱਥੇ ਇੱਕ ਸਮਝਣ ਵਾਲੀ ਗੱਲ ਇਹ ਵੀ ਹੈ ਵੀ ਜਦੋਂ ਨਾ ਸਾਡਾ ਬੂਟਾ, ਅਸੀਂ ਪਹਿਲਾਂ ਉਹਨੂੰ ਬੜੇ ਖੁਰਾਕੀ ਤੱਤ ਪਾਏ, ਉਸ ਤੋਂ ਬਾਅਦ ਉਹ ਬੂਟਾ ਪੂਰਾ ਆਪਣਾ ਘਰ ਕਰ ਗਿਆ, ਪੂਰਾ ਫੁੱਲ ਗਿਆ, ਮੱਲ ਗਿਆ ਸਾਡਾ ਬੂਟਾ, ਉਹਨੇ ਕਈ ਤਰ੍ਹਾਂ ਦੀਆਂ ਆਪਣੀਆਂ ਸ਼ਾਖਾਵਾਂ ਨਿੱਕੀਆਂ ਨਿੱਕੀਆਂ ਨਾਲੀਆਂ ਉੱਪਰ ਤੱਕ ਕੱਢ ਲੀਆਂ। ਹੁਣ ਜੇ ਆ ਕੇ ਉਹਨੂੰ ਉਹਦੇ ਖੁਰਾਕੀ ਤੱਤ ਪ੍ਰੋਪਰ ਜਿੰਨੇ ਉਹਨੂੰ ਚਾਹੀਦੇ ਹੈ ਜੇ ਉਹ ਨਾ ਮਿਲੇ ਨਾ, ਤਾਂ ਉਹਨੇ ਅੱਧਾ ਬੂਟਾ ਸੁਕਾ ਲੈਣਾ। ਭਾਵ ਕਿ ਸਾਡੀ ਜਿਹੜੀ ਪਹਿਲਾਂ ਸੇਵਾ ਕੀਤੀ ਹੈ ਆਪਾਂ ਆਪਣੇ ਬੂਟੇ ਦੀ, ਉਹ ਸਾਡੀ ਖੂਹ ਖਾਤੇ ਪੈ ਜਾਏਗੀ। ਸੋ ਇਸ ਕਰਕੇ ਇਸ ਸਟੇਜ ਦੇ ਉੱਤੇ ਆ ਕੇ ਜਦੋਂ ਸਾਡੇ ਬੂਟੇ ਦਾ ਜ਼ੋਰ ਆਪਣੀ ਅਗਲੀ ਪੀੜ੍ਹੀ ਨੂੰ ਤਿਆਰ ਕਰਨ ਵਾਸਤੇ, ਜਾਂ ਆਪਾਂ ਐਂ ਕਹਿ ਲਈਏ ਵੀ ਸਾਡੇ ਵਾਸਤੇ ਝਾੜ ਤਿਆਰ ਕਰਨ ਵਾਸਤੇ ਲੱਗਿਆ ਹੁੰਦਾ, ਤਾਂ ਬੂਟੇ ਨੂੰ ਦੂਜੇ ਪਾਸਿਓਂ ਜਿਉਂਦਾ ਰੱਖਣ ਵਾਸਤੇ ਸਾਨੂੰ ਉਹ ਖੁਰਾਕੀ ਤੱਤ ਬਾਹਰੋਂ ਉੱਪਰੋਂ ਦੇਣੇ ਪੈਂਦੇ ਆ ਸਪਰੇਅ ਦੇ ਰੂਪ ਦੇ ਵਿੱਚ। ਸੋ ਦੋਸਤੋ, ਹੁਣ ਜਿਹੜੇ ਬੂਟੇ ਨੇ ਦਾਣੇ ਕੱਢੇ ਆ, ਕੱਢ ਲਏ ਆ, ਕੁਝ ਨੇ ਕੱਢ ਲੈਣੇ ਆ, ਨਿਸਰ ਜਾਣਾ, ਇਹਨਾਂ ਦਾਣਿਆਂ ਨੂੰ ਸਾਡੇ ਵਾਸਤੇ ਸਾਂਭਣਾ ਬਹੁਤ ਜ਼ਰੂਰੀ ਹੈ। ਇਹਨਾਂ ਦਾਣਿਆਂ ਨੂੰ ਕਿੰਨੇ ਕੁ ਮੋਟੇ ਹੋਣ ਉਹ ਹਨਾ, ਵੱਧ ਤੋਂ ਵੱਧ ਉਹ ਫੁੱਲਣ, ਵੱਧ ਤੋਂ ਵੱਧ ਉਹ ਹੋਣ ਗਿਣਤੀ ਦੇ ਵਿੱਚ, ਉਹਨਾਂ ਦੇ ਉੱਤੇ ਜਿਹੜਾ ਛਿਲਕ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਆਪਾਂ ਉਹਨੂੰ ਪ੍ਰੋਟੈਕਟ ਕਰਨ ਵਾਸਤੇ ਇੱਕ ਸਪਰੇਅ ਕਰਨੀ ਬਣਦੀ ਹੈ। ਇਸ ਵਾਸਤੇ ਸਾਨੂੰ ਏਕੜ ਦੇ ਹਿਸਾਬ ਨਾਲ 2 ਕਿਲੋ NPK 13-0-45, ਇਹਦੇ ਵਿੱਚ 80 ਗ੍ਰਾਮ ਬੋਰੋਨ ਤੇ 100 ਗ੍ਰਾਮ ਚਲੇਟਡ ਜ਼ਿੰਕ, ਇਹਨਾਂ ਚੀਜ਼ਾਂ ਦਾ ਵੱਖੋ ਵੱਖਰਾ ਘੋਲ ਬਣਾ ਕੇ 150 ਲੀਟਰ ਪਾਣੀ ਦੇ ਨਾਲ 1 ਏਕੜ ਦੇ ਉੱਤੇ ਤੁਸੀਂ ਸਪਰੇਅ ਕਰ ਦੇਣੀ ਹੈ। ਇਸ ਸਪਰੇਅ ਦੇ ਨਾਲ ਜਿਹੜੇ ਤੱਤ ਮੈਂ ਪਿੱਛੇ ਦੱਸੇ ਹੈ, ਜਿਵੇਂ ਜ਼ਿੰਕ ਹੋ ਗਿਆ, ਬੋਰੋਨ ਹੋ ਗਿਆ, ਪੋਟਾਸ਼ ਤੇ ਨਾਈਟ੍ਰੋਜਨ, ਉਹ ਤੱਤ ਮਿਲਣਗੇ ਉੱਪਰੋਂ। ਹੁਣ ਸਵਾਲ ਉੱਠਦਾ ਹੈ ਵੀ ਇਹ ਸਪਰੇਅ ਦਾ ਮੇਨ ਟਾਈਮ ਕਿਹੜਾ ਹੈ, ਸਹੀ ਸਮਾਂ ਕਿਹੜਾ ਹੈ? ਇਹ ਸਪਰੇਅ ਤੁਸੀਂ ਉਦੋਂ ਕਰਨੀ ਹੈ ਜਦੋਂ ਤੁਹਾਡਾ ਝੋਨਾ ਮਾੜਾ ਮਾੜਾ ਜਿਹਾ ਨਿਸਰਨ ਲੱਗਿਆ ਹੋਏ, ਭਾਵ ਕਹਿ ਲਓ ਵੀ 1 ਤੋਂ 2% ਨਿਸਰ ਚੁੱਕਿਆ ਹੋਏ। ਇਸ ਤੋਂ ਪਹਿਲਾਂ ਇਹ ਵਾਲੀ ਸਪਰੇਅ ਤੁਸੀਂ ਬਿਲਕੁਲ ਵੀ ਨਹੀਂ ਕਰਨੀ ਹੈਗੀ ਝੋਨੇ ਦੇ ਉੱਤੇ। ਧਿਆਨ ਰੱਖਣਾ ਹੈ ਵੀ ਜਦੋਂ ਤੁਹਾਡਾ ਝੋਨਾ ਨਿਸਰਨ ਵਾਲਾ ਹੋਏ ਜਾਂ 1-2% ਨਿਸਰਿਆ ਹੋਏ, ਉਦੋਂ ਹੀ ਕਰਨੀ ਹੈ, ਕਿਉਂਕਿ ਸਾਡੇ ਝੋਨੇ ਦੇ ਬੂਟੇ ਨੂੰ ਸਭ ਤੋਂ ਜ਼ਿਆਦਾ ਖੁਰਾਕੀ ਤੱਤਾਂ ਦੀ ਲੋੜ, ਜਿਹੜੇ ਮੈਂ ਚਾਰ ਤੱਤ ਦੱਸੇ ਹੈ, ਉਹ ਉਸੇ ਵੇਲੇ ਹੁੰਦੀ ਹੈ। ਉਸ ਤੋਂ ਪਹਿਲਾਂ ਕੀਤੀ ਗਈ ਸਪਰੇਅ ਤੁਹਾਡੀ ਵਿਅਰਥ ਜਾਏਗੀ, ਉਸ ਤੋਂ ਬਾਅਦ ਕਰਨ ਦਾ ਕੋਈ ਫਾਇਦਾ ਨਹੀਂ। ਸੋ ਉਹੀ ਸਮਾਂ ਤੁਸੀਂ ਬਿਲਕੁਲ ਬੱਤ ਦੇਖਣੀ ਹੈ। ਬਾਹਰੋਂ ਇਹ ਤੱਤ ਦੇਣ ਦੇ ਨਾਲ ਸਾਡੇ ਝੋਨੇ ਦਾ ਜਿਹੜਾ ਦਾਣਾ ਹੈ, ਉਹ ਮਾਤਰਾ ਦੇ ਵਿੱਚ ਵਧੇਗਾ ਵੀ, ਵਜ਼ਨ ਦੇ ਵਿੱਚ ਵੀ ਵਧੇਗਾ ਉਹ, ਤੇ ਉਹਦਾ ਛਿਲਕਾ ਹੈ ਜਿਹੜਾ ਉਹ ਵੀ ਪ੍ਰੋਟੈਕਟ ਰਹੇਗਾ, ਤੇ ਤੁਹਾਡਾ ਝੋਨਾ ਵੈਸੇ ਵੀ ਹਰਿਆ ਭਰਿਆ ਰਹੇਗਾ, ਕਿਉਂਕਿ ਉਹਨੂੰ ਖੁਰਾਕੀ ਤੱਤ ਜਿਹੜੇ ਚਾਹੀਦੇ ਹੈ ਉਹ ਪੂਰੀ ਮਾਤਰਾ ਦੇ ਵਿੱਚ ਮਿਲ ਜਾਣੇ ਹੈ। ਸੋ ਇਹ ਨਾ ਸਾਡਾ ਤਜਰਬਾ ਹੈ ਪਿਛਲੇ ਕਈ ਸਾਲਾਂ ਦਾ, ਕਈ ਕਿਸਾਨ ਭਰਾਵਾਂ ਨਾਲ ਅਸੀਂ ਗੱਲ ਵੀ ਕੀਤੀ ਹੈ, ਅਸੀਂ ਆਪ ਵੀ ਵੇਖਿਆ ਹੈ, ਤੇ ਕਈ ਵੀਰ ਜਿਹੜੇ ਇਸ ਚੀਜ਼ ਤੇ ਰਿਸਰਚ ਕਰਦੇ ਆ ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹ ਦੱਸਦੇ ਆ ਵੀ ਜਿਹੜਾ ਮੁੱਖ ਸਮਾਂ ਹੈ ਨਾ, ਤੁਸੀਂ ਉਹ ਪਕੜਨਾ ਹੈ ਝੋਨੇ ਦਾ, ਜਦੋਂ ਉਹਨੂੰ ਲੋੜ ਹੈ। ਬਸ ਇਹ ਚੀਜ਼ ਬਰੀਕੀ ਹੈ, ਇਹੀ ਰਿਸਰਚ ਹੈ, ਇਹੀ ਤੁਹਾਡੀ ਪੜ੍ਹਾਈ ਹੈ ਵੀ ਤੁਸੀਂ ਉਹ ਸਮੇਂ ਦੀ ਨਜ਼ਾਕਤ ਨੂੰ ਪਛਾਣਨਾ ਸਿੱਖ ਜਾਓ। ਜਦੋਂ ਝੋਨੇ ਨੂੰ ਮੁੱਖ ਰੂਪ ਦੇ ਵਿੱਚ ਲੋੜ ਹੈ, ਉਦੋਂ ਸਪਰੇਅ ਕਰਨੀ ਹੈ। ਸੋ ਜੇ ਤੁਸੀਂ ਇਹ ਦੱਸੇ ਹੋਏ ਤਰੀਕੇ ਦੇ ਅਨੁਸਾਰ ਚੱਲੋਗੇ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਤੁਹਾਡੇ ਝੋਨੇ ਦਾ ਝਾੜ ਜਿਹੜਾ ਪਹਿਲਾਂ ਨਾਲੋਂ ਕਾਫੀ ਵਧ ਕੇ ਸਾਹਮਣੇ ਆਏਗਾ। ਤੁਸੀਂ ਧਿਆਨ ਰੱਖਣਾ ਹੈ, ਆਪਣੇ ਝੋਨੇ ਦਾ ਸਹੀ ਸਮਾਂ ਪਛਾਣਨਾ ਹੈ ਬਸ। ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਇਹ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਹੋਰ ਕਿਸਾਨ ਭਰਾਵਾਂ ਤੱਕ ਵੱਧ ਤੋਂ ਵੱਧ ਇਹ ਵੀਡੀਓ ਪਹੁੰਚ ਸਕੇ ਸੋ ਤੁਸੀਂ ਸ਼ੇਅਰ ਵੀ ਜਰੂਰ ਕਰਨਾ ਹੈ। ਤੇ ਜੇ ਹਾਲੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਦੋਸਤੋ, ਸਾਡਾ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ।